ਭਾਈ ਬਲਵਿੰਦਰ ਸਿੰਘ ਜੀ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ, ਜਿਹੜੇ ਇਹ ਜੱਜੇਆਣੀ ਵਰਗੇ ਕੁੱਤੇ ਬੰਦੇ ਜਿਹੜੀ ਬਕਵਾਸ ਮਾਰਨ ਡਏ ਨੇ। ਤੇ ਫਿਰ ਵੇਖ ਲਵੀਂ ਕਿ ਜਿੱਦਾਂ ਦਲ ਪੰਥ ਜਿਹੜੇ ਆਪਣੇ ਤਰੀਕੇ ਨਾਲ ਸਜ਼ਾ ਦਿੰਦੇ ਹੁੰਦੇ, ਵੀ ਦੇਵਾਂਗੇ, ਬੰਨ੍ਹ ਕੇ ਲਿਆਵਾਂਗੇ ਸੰਗਲਾਂ ਦੇ ਨਾਲ ਤੈਨੂੰ। ਕਿਤੇ ਵੇਖੀਂ, ਤੇਰੀਆਂ ਨਾਸਾਂ ਦੇ ਵਿੱਚੋਂ ਨਕੇਲ ਨਾ ਪਾ ਦਿੱਤੀ ਤੇ ਫੇਰ ਕਿਤੇ ਪੰਜਾਬ ਸਿੰਘ ਨਾ ਕਹਵੀਂ। ਕਿੰਨੇ ਹੀ ਖਾੜਕੂ ਸਿੰਘਾਂ ਨੂੰ ਤੁਸੀਂ ਸ਼ਹੀਦ ਕੀਤਾ ਤੇ ਭਾਈ ਬਲਵਿੰਦਰ ਸਿੰਘ ਜਿਹੜੇ ਉਦੋਂ ਵੀ ਪੰਥਕ ਸੇਵਾਵਾਂ ਕਰਦੇ ਰਹੇ ਨੇ ਤੇ ਅੱਜ ਉਹ ਸ਼ਹੀਦ ਪਰਿਵਾਰਾਂ ਤੱਕ ਸੇਵਾ ਪਹੁੰਚਾ ਰਹੇ ਨੇ, ਤੇ ਤੂੰ ਉਹਨਾਂ ਦੀ ਕੀ ਰੀਸ ਕਰ ਸਕਦਾ? ਬਾਕੀ ਤੇਰੇ ਮੂੰਹ ਤੇ ਉਹ ਜੁੱਤੀਆਂ ਨੇ, ਚਪੇੜ ਨਹੀਂ ਮੈਂ ਕਹੂੰਗਾ, ਜੁੱਤੀਆਂ ਤੇਰੇ ਮੂੰਹ ਤੇ ਪਈਆਂ ਨੇ ਜਿਹੜੀਆਂ ਭਾਈ ਸਾਹਿਬ ਨੇ ਜਿਹੜੀਆਂ ਮਾਰੀਆਂ, ਭਾਈ ਗੁਰਮੀਤ ਸਿੰਘ ਨੇ। ਜਿਹੜਾ ਤੇਰੇ ਮਗਰ ਕੁੱਤਾ ਕੈਨੇਡਾ ਤੋਂ ਭਿੰਡਰ ਭੌਂਕਦਾ ਨਾ, ਤੇ ਉਹ ਵੀ ਜਦੋਂ ਇੱਥੇ ਇੰਡੀਆ ਆਊਗਾ ਨਾ, ਤੇ ਉਹਦੇ ਨਾਲ ਵੀ ਇਹ ਹਿਸਾਬ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ, ਮਿਸਲ ਸ਼ਹੀਦ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ। ਸੋ ਗੁਰਮੁਖ ਪਿਆਰਿਓ, ਮੈਂ ਇੱਕ ਨਾ ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ, ਕੋਈ ਜੱਜੇਆਣੀ ਆ ਜੋ ਭਾਈ ਬਲਵਿੰਦਰ ਸਿੰਘ ਜੀ PAKHOKE, ਜੋ ਕਿ ਬਹੁਤ ਸ਼ਹੀਦ ਪਰਿਵਾਰਾਂ ਦੀ ਬੇਅੰਤ ਸੇਵਾ ਕਰਦੇ ਨੇ। ਜੋ ਮੈਂ ਵੇਖਿਆ ਕਿ ਕਈ ਸ਼ਹੀਦ ਪਰਿਵਾਰ ਬਹੁਤ ਐਸੇ ਨੇ ਅਜੇ ਵੀ ਜਿਨ੍ਹਾਂ ਤੱਕ ਪਹੁੰਚਿਆ ਨਹੀਂ ਗਿਆ, ਤੇ ਪਰ ਮੈਂ ਹੋਰ ਵੀ ਪੰਥਕ ਸ਼ਹੀਦ ਸਿੰਘਾਂ ਤੱਕ ਵੀਡੀਓ ਪਾ ਦਿੰਦੇ ਨੇ, ਕੋਈ ਪਹੁੰਚਿਆ ਨਹੀਂ। ਪਰ ਭਾਈ balwindersinghpakhoke ਨੇ ਬਹੁਤ ਸ਼ਹੀਦ ਪਰਿਵਾਰਾਂ ਦੀ ਬੇਅੰਤ ਸੇਵਾ ਕੀਤੀ ਤੇ ਸਾਡੀ ਵੀ ਬਹੁਤ ਮਾਨਤਾ ਨੂੰ ਕਈ ਮਤਲਬ ਵੀ ਵਾਰ ਜਦੋਂ ਵੀ ਸੇਵਾ ਆਉਂਦੀ ਆ, ਚੇਚਾ ਆਵਾਜ਼ ਮਾਰ ਕੇ ਫੋਨ ਕਰਕੇ ਕਹਿਣਗੇ, ਭਾਈ ਪੰਜਾਬ ਸਿੰਘ ਜੀ ਆ ਕੇ ਤੇ ਸੇਵਾ ਲੈ ਜਾਓ, ਕੋਈ ਤੁਹਾਡਾ ਕੋਈ ਕਾਰਜ ਹੋਵੇ ਤੇ ਕਰ ਲਿਓ। ਸੋ ਗੁਰਮੁਖ ਪਿਆਰਿਓ, ਭਾਈ ਬਲਵਿੰਦਰ ਸਿੰਘ ਜੀ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ, ਜਿਹੜੇ ਇਹ ਜੱਜੇਆਣੀ ਵਰਗੇ ਕੁੱਤੇ ਬੰਦੇ ਜਿਹੜੀ ਬਕਵਾਸ ਮਾਰਨ ਡਏ ਨੇ ਕਿ ਉਹ ਵੇਖੋ, ਸ਼ਹੀਦ ਪਰਿਵਾਰਾਂ ਤੱਕ ਆਵਾਜ਼ਾਂ ਮਾਰ ਮਾਰ ਸੇਵਾ ਦਿੰਦੇ ਨੇ। ਜੱਜੇਆਣੀ ਵਰਗੇ ਅਸੀਂ ਕਦੀ ਵੇਖਿਆ ਵੀ ਨਹੀਂ। ਵੀਡੀਓ ਦੇ ਵਿੱਚ ਉਦਣ ਵੇਖਿਆ ਜਿਹੜਾ ਕਿ ਪੁਲਿਸ ਦਾ ਵਿੱਚ ਮੁਲਾਜ਼ਮ ਰਿਹਾ ਤੇ ਕਿੰਨੇ ਹੀ ਸ਼ਹੀਦ ਇਹਨਾਂ ਨੇ ਆਪ ਕੀਤੇ ਨੇ ਨੌਜਵਾਨ, ਤੇ ਹੁਣ ਵੀ ਜਿਹੜੀ ਸਰਕਾਰ ਦੀ ਪੈਨਸ਼ਨ ਲੈਣ ਡਿਆ ਵਾ। ਤੇ ਇਹ ਜਿਹੜੇ ਨੇ ਭਾਈ ਬਲਵਿੰਦਰ ਸਿੰਘ ਦੇ ਉੱਤੇ ਜਿਹੜੀ ਝੂਠੀਆਂ ਟਿੱਪਣੀਆਂ ਕਰ ਰਹੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਉਹਨਾਂ ਦਾ ਜਿਹੜਾ ਕੈਮਰਾਮੈਨ ਵੀਰ ਆ, ਉਹਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਇਸ ਨੇ, ਤੇ ਉਹਨਾਂ ਦਾ ਕੈਮਰਾ ਵੀ ਖੋਹ ਲਿਆ। ਸੋ ਮੈਂ ਇਸ ਨੂੰ ਚੇਤਾਵਨੀ ਦੇਣਾ ਚਾਹੁੰਦਾ ਆਪਣੇ ਦਲ ਪੰਥ ਵੱਲੋਂ ਕਿ ਬੰਦੇ ਦਾ ਪੁੱਤ ਬਣ ਕੇ ਉਹਦਾ ਆਪਣਾ ਕੈਮਰਾ ਵੀ ਦੇ ਦੇ ਤੇ ਉਹਨਾਂ ਕੋਲ ਮਾਫੀ ਵੀ ਮੰਗ ਲਾ, ਤੇ ਇਹਦੇ 'ਚ ਤੇਰੀ ਭਲਾਈ ਆ। ਤੇ ਜੇ ਤੂੰ ਨਹੀਂ ਕਰੇਗਾ ਤੇ ਫਿਰ ਵੇਖ ਲਵੀਂ ਕਿ ਜਿੱਦਾਂ ਦਲ ਪੰਥ ਜਿਹੜੇ ਆਪਣੇ ਤਰੀਕੇ ਨਾਲ ਸਜ਼ਾ ਦਿੰਦੇ ਹੁੰਦੇ, ਵੀ ਦੇਵਾਂਗੇ, ਬੰਨ੍ਹ ਕੇ ਲਿਆਵਾਂਗੇ ਸੰਗਲਾਂ ਦੇ ਨਾਲ ਤੈਨੂੰ। ਕਿਤੇ ਵੇਖੀਂ, ਤੇਰੀਆਂ ਨਾਸਾਂ ਦੇ ਵਿੱਚੋਂ ਨਕੇਲ ਨਾ ਪਾ ਦਿੱਤੀ ਤੇ ਫੇਰ ਕਿਤੇ ਪੰਜਾਬ ਸਿੰਘ ਨਾ ਕਹਵੀਂ। ਇੱਕ ਜਿਹੜਾ ਭਾਈ ਬਲਵਿੰਦਰ ਸਿੰਘ ਜੀ ਜਿਨ੍ਹਾਂ ਦੇ ਦਿਨਾਂ ਦੇ ਵਿੱਚ ਜੰਗਜੂ ਸੀ, ਉਹਨਾਂ ਦਿਨਾਂ ਦੇ ਵਿੱਚ ਤੁਸੀਂ ਜਿਹੜੇ ਆ ਖਾੜਕੂ ਸਿੰਘਾਂ ਦੇ ਘਰਾਂ 'ਚ ਰੇਡ ਕਰਦੇ ਰਹੇ, ਜੋ ਕਿੰਨੇ ਹੀ ਖਾੜਕੂ ਸਿੰਘਾਂ ਨੂੰ ਤੁਸੀਂ ਸ਼ਹੀਦ ਕੀਤਾ। ਤੇ ਭਾਈ ਬਲਵਿੰਦਰ ਸਿੰਘ ਜਿਹੜੇ ਉਦੋਂ ਵੀ ਪੰਥਕ ਸੇਵਾਵਾਂ ਕਰਦੇ ਰਹੇ ਨੇ ਤੇ ਅੱਜ ਉਹ ਸ਼ਹੀਦ ਪਰਿਵਾਰਾਂ ਤੱਕ ਸੇਵਾ ਪਹੁੰਚਾ ਰਹੇ ਨੇ, ਤੇ ਤੂੰ ਉਹਨਾਂ ਦੀ ਕੀ ਰੀਸ ਕਰ ਸਕਦਾ? ਤੇਰੇ ਤੇ ਇੰਨੀ ਕਰਤੂਤ ਹੀ ਨਹੀਂ ਹੈਗੀ ਵੀ ਤੂੰ ਉਹਨਾਂ ਦਿਨਾਂ ਦੇ ਵਿੱਚ ਵੀ ਸ਼ਹੀਦ ਪਰਿਵਾਰਾਂ ਨੂੰ ਸ਼ਹੀਦ ਕਰਕੇ ਖਾੜਕੂ ਸਿੰਘਾਂ ਨੂੰ ਤੇ ਅੱਜ ਉਹ ਭਾਈ ਬਲਵਿੰਦਰ ਸਿੰਘ ਉਹਨਾਂ ਹੀ ਸ਼ਹੀਦਾਂ ਦੇ ਘਰਾਂ ਦੇ ਵਿੱਚ ਸੇਵਾ ਪਹੁੰਚਾ ਰਹੇ ਨੇ, ਤੇ ਤੇਰੀ ਕੀ ਕਰਤੂਤ ਆ ਕਿ ਤੂੰ ਭਾਈ ਬਲਵਿੰਦਰ ਸਿੰਘ ਹੁਣਾਂ ਦੀ ਜੋ ਬਰਾਬਰੀ ਕਰ ਸਕਦਾ? ਅੱਜ ਤੱਕ ਕਿਸੇ ਹੋਰ ਕਿਸੇ ਵੀ ਪੰਥਕ ਜਥੇਬੰਦੀ ਨੇ ਅੱਜ ਤੱਕ ਭਾਈ ਬਲਵਿੰਦਰ ਸਿੰਘ ਦੇ ਉੱਤੇ ਕਦੀ ਕਿੰਤੂ ਪਰੰਤੂ ਨਹੀਂ ਕੀਤਾ, ਕਰਨਾ ਵੀ ਨਹੀਂ ਚਾਹੀਦਾ। ਜਿੰਨੀ ਜਿਹਦੇ ਕੋਲ ਸੇਵਾ ਕੀਤੀ ਜਾਂਦੀ, ਉਹ ਡਟ ਕੇ ਕਰੋ, ਪਰ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਾ ਕਰੋ, ਕਿਉਂਕਿ ਸਾਡੇ ਪੰਥ ਦੇ ਹੋਰ ਬੜੇ ਮਸਲੇ ਨੇ ਜਿਹੜੇ ਸੁਲਝਾਉਣ ਵਾਲੇ, ਤੇ ਆਪਾਂ ਰਲ ਕੇ ਉਹ ਸੁਲਝਾਈਏ। ਪਰ ਜਿਹੜੀ ਤੂੰ ਕਰਤੂਤ ਕੀਤੀ ਆ ਨਾ, ਕਾਇਮ ਰੱਖ ਹੋਇਆ, ਚੁੱਪ ਕਰਕੇ ਵਾਪਸ ਕਰ ਦੇ, ਇੰਨੀ ਬੇਨਤੀ ਕਰੂੰਗਾ ਮੈਂ। ਤੇ ਜੇ ਜਿਹੜੀ ਅਗਲੀ ਕਾਰਵਾਈ ਆ, ਉਹ ਤੈਨੂੰ ਮਿਲ ਕੇ ਕਰਾਂਗੇ। ਇੱਕ ਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਤੂੰ ਪਾਈ ਆ ਨਾ ਕਿ ਆਹ ਸਿੰਘ ਸ਼ਹੀਦ ਕਰਾਇਆ ਭਾਈ balwindersinghpakhoke ਨੇ, ਉਹਨਾਂ ਦੇ ਭਰਾ ਨੇ ਉਹ ਗੱਲ ਕਲੀਅਰ ਕਰ ਦਿੱਤੀ ਆ ਵੀਡੀਓ ਪਾ ਕੇ ਕਿ ਇਹ ਭਾਈ ਬਲਵਿੰਦਰ ਸਿੰਘ ਹੋਣੀ ਸਾਡੇ ਹਮਦਰਦੀ ਨੇ, ਇਹਨਾਂ ਨੇ ਇਹੋ ਜਿਹੀ ਕੋਈ ਹਰਕਤ ਨਹੀਂ ਕੀਤੀ। ਤੇ ਬਾਕੀ ਤੇਰੇ ਮੂੰਹ ਤੇ ਉਹ ਜੁੱਤੀਆਂ ਨੇ, ਚਪੇੜ ਨਹੀਂ ਮੈਂ ਕਹੂੰਗਾ, ਜੁੱਤੀਆਂ ਤੇਰੇ ਮੂੰਹ ਤੇ ਪਈਆਂ ਨੇ ਜਿਹੜੀਆਂ ਭਾਈ ਸਾਹਿਬ ਨੇ ਜਿਹੜੀਆਂ ਮਾਰੀਆਂ ਭਾਈ ਗੁਰਮੀਤ ਸਿੰਘ ਨੇ। ਸੋ ਜਿਹੜਾ ਤੇਰੇ ਮਗਰ ਕੁੱਤਾ ਕੈਨੇਡਾ ਤੋਂ ਭਿੰਡਰ ਭੌਂਕਦਿਆ ਨਾ, ਤੇ ਉਹ ਵੀ ਜਦੋਂ ਇੱਥੇ ਇੰਡੀਆ ਆਊਗਾ ਨਾ, ਤੇ ਉਹਦੇ ਨਾਲ ਵੀ ਇਹ ਹਿਸਾਬ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।